ਜੀ ਦੋਸਤੋ, ਸੱਜਣੋ ਤੇ ਭਰਾਵੋ, welcome ਹੋ ਗਿਆ ਜੀ ਸਾਰਿਆਂ ਦਾ ਸਾਡੇ ਚੈਨਲ pigeon Unplugged ਤੇ। ਹੋਰ ਦੋਸਤੋ ਸ਼ੌਕੀਨੋ, ਕੀ ਹਾਲ ਚਾਲ ਤੁਹਾਡਾ? ਤੇ ਸਭ ਤੋਂ ਪਹਿਲਾਂ ਸਾਰਿਆਂ ਸੱਜਣਾਂ ਦਾ ਜਿਹੜੇ ਨਵੇਂ ਚੈਨਲ ਦੇ ਨਾਲ ਸਾਡੇ ਜੁੜੇ ਆ, ਉਹਨਾਂ ਦਾ ਬਹੁਤ welcome. Channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਵੀ ਨਾਲ ਦੱਬ ਦਿਓ। ਠੀਕ ਹੈ ਵੀਰ ਜੀ। ਤੇ ਅੱਜ ਟੌਪਿਕ ਬਹੁਤ ਵਧੀਆ ਲੈ ਕੇ ਆਇਆ ਮੈਂ ਤੁਹਾਡੇ ਸਾਰਿਆਂ ਸੱਜਣਾਂ ਵਾਸਤੇ। deworming ਦੇ ਉੱਤੇ ਟੌਪਿਕ ਆ। ਕਬੂਤਰਾਂ deworming ਕਿਵੇਂ ਕਰਨੀ ਚਾਹੀਦੀ? ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਆ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਤੇ ਮੈਂ ਵੀ ਇੱਕ ਦੋ ਤਰੀਕਿਆਂ ਨਾਲ ਕਰਦਾ ਔਰ ਉਹਨਾਂ ਚੋਂ ਇੱਕ ਤਰੀਕਾ ਇਹ ਆ, ਬਹੁਤ ਸਿੰਪਲ, ਸੇਫ ਤੇ ਵਧੀਆ ਤਰੀਕਾ। ਜੇ ਤੁਹਾਡੇ ਕੋਲ ਕਬੂਤਰ ਜਾਨਵਰ ਜ਼ਿਆਦੇ ਆ, ਤੁਸੀਂ ਇਕੱਲੇ ਇਕੱਲੇ ਨੂੰ ਫੜ ਕੇ ਨਹੀਂ ਦੇ ਸਕਦੇ, deworming ਨਹੀਂ ਕਰ ਸਕਦੇ, ਤੁਹਾਡੇ ਕੋਲ ਸਮਾਂ ਘੱਟ ਆ, ਤੇ ਆਹ ਮੇਰੇ ਵਾਲਾ ਤਰੀਕਾ ਯੂਜ਼ ਕਰੋ, ਬਹੁਤ ਵਧੀਆ ਤਰੀਕਾ ਔਰ ਇਹਦਾ ਰਿਜ਼ਲਟ ਵੀ ਬਹੁਤ ਵਧੀਆ। ਤੇ ਵੀਡੀਓ 'ਚ ਮੇਰੇ ਨਾਲ ਬਣੇ ਰਹੋ। ਅੱਗੇ ਮੈਂ ਤੁਹਾਨੂੰ ਦੱਸੂੰਗਾ ਸਭ ਤੋਂ ਪਹਿਲਾਂ ਕਿ ਕਿਵੇਂ deworming ਕਰਨੀ ਆ, ਕਿਹੜੀ ਕਿਹੜੀ ਦਵਾਈ ਯੂਜ਼ ਹੋਣੀ ਆ, ਕਿੰਨਾ ਪਾਣੀ ਪਾਉਣਾ, ਕਿਵੇਂ ਯੂਜ਼ ਕਰਨੀ ਆ ਔਰ ਕੀ ਤਰੀਕਾਕਾਰ ਵਰਤੋਂ ਕਰਨਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਡੀਓ 'ਚ ਐਂਡ ਦੇ ਉੱਤੇ ਮੈਂ ਤੁਹਾਨੂੰ ਸਾਰਾ ਕੁਝ ਕਰਕੇ ਦੱਸੂੰਗਾ ਕਬੂਤਰਾਂ ਦੇ ਨਾਲ ਤੇ ਦੱਸਾਂਗੇ ਇਹਦਾ ਰਿਜ਼ਲਟ ਵੀ ਕਿਵੇਂ ਆ। ਪੂਰਾ ਵੀਡੀਓ 'ਚ ਬਣੇ ਰਹੋ, ਲਾਸਟ ਤੱਕ ਜ਼ਰੂਰ ਵੀਡੀਓ ਵੇਖਿਓ। ਤੇ ਬਾਕੀ ਮੇਰੇ ਭਰਾ, ਦਿਨ ਬਹੁਤ ਵਧੀਆ ਲੱਗ ਰਿਹਾ, 38-40 ਟੈਂਪਰੇਚਰ ਚੱਲ ਰਿਹਾ ਇੱਥੇ। ਪਰਸੋਂ ਜਾਂ ਕੱਲ੍ਹ ਸ਼ਾਇਦ 39 ਡਿਗਰੀ ਵੀ ਸੀ, ਉਹ 40 ਨੂੰ ਟੱਚ ਕਰਨ ਡਿਆ। ਤੇ ਬਹੁਤ ਵਧੀਆ ਪ੍ਰਮਾਤਮਾ ਨੇ ਹੁਣ ਧੁੱਪਾਂ ਲਾਉਣੀ ਸ਼ੁਰੂ ਕੀਤੀਆਂ। ਤੇ ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਚਲੋ ਉਹਨਾਂ ਦੇ ਨੁਕਸਾਨ ਦੀ ਪੂਰਤੀ ਤੇ ਕਰਨੀ ਬੜੀ ਮੁਸ਼ਕਲ ਹੈ ਯਾਰ, ਪਰ ਚਲੋ ਜੇ ਧੁੱਪਾਂ ਵਧੀਆ ਲੱਗਣਗੀਆਂ, ਪਾਣੀ ਸੁੱਕ ਜੂਗਾ, ਜ਼ਮੀਨਾਂ ਸੈੱਟ ਸੁੱਟ ਕਰਕੇ ਚਲੋ ਆਪਣੀਆਂ ਕਣਕਾਂ ਬੀਜ ਸਕਦੇ, ਠੀਕ ਆ। ਤੇ ਬਾਕੀ ਸਾਰਿਆਂ ਭਰਾਵਾਂ ਦੋਸਤਾਂ ਦੀ ਮਿਹਰਬਾਨੀ ਜਿਹੜੇ ਵੀਡੀਓ ਵੇਖਦੇ ਆ, ਸ਼ੇਅਰ ਕਰਦੇ ਆ ਸਾਡੇ ਨਾਲ, ਟਾਈਮ ਆਪਣਾ ਕੀਮਤੀ। ਤੇ ਮੈਂ ਕੋਸ਼ਿਸ਼ ਕਰਦਾ ਟਾਈਮ ਟੂ ਟਾਈਮ ਤੁਹਾਨੂੰ ਕੋਈ ਵਧੀਆ ਵੀਡੀਓ ਪਾ ਕੇ, ਟੌਪਿਕ ਪਾ ਕੇ ਦੱਸੀਏ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਜੀ ਆਪਣੀ ਵੀਡੀਓ ਵੱਲ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤੇ ਆਹ ਇੱਕ ਛੋਟਾ ਜਿਹਾ ਸਾਡੇ ਕੋਲ ਬੇਬੀ pigeon ਆ, ਟੈਡੀ ਬੱਚਾ, ਬਹੁਤ ਹੀ ਵਧੀਆ। ਤੇ ਇਹਦੇ ਨਾਲ ਯਾਰ ਪਿਓ ਇਹਦਾ ਐਕਸਪਾਇਰ ਹੋ ਗਿਆ ਤੇ ਮਾਂ ਕੋਲ ਦਾਣੇ ਨਹੀਂ ਦਿੱਤੇ ਜਾਂਦੇ, ਤੇ ਫਿਰ ਇਹਨੂੰ ਮੈਂ ਆਪ ਹੀ ਹੱਥ ਨੇ ਪਾਲ ਰਿਹਾ। ਵੇਖੋ, ਛੋਲੇ ਇਹਦੇ ਰੈਡੀ ਆ, ਇਹਦਾ ਬ੍ਰੇਕਫਾਸਟ ਤੇ ਨਾਲ ਪਾਣੀ ਭਰਿਆ ਪਿਆ। ਇਹਨੂੰ ਆਪਾਂ ਪਾਣੀ ਦੇ ਕੇ ਅਲੱਗ ਰੱਖ ਲੈਣਾ, ਦੂਜੇ ਜਾਨਵਰਾਂ 'ਚ ਨਹੀਂ ਰੱਖਣਾ, ਕਿਉਂਕਿ ਉਹਨਾਂ ਨੂੰ ਦੇਣੀ ਆਪਾਂ ਦਵਾਈ, ਠੀਕ ਹੈ ਜੀ। ਤੇ ਚਲੋ ਇਹਨੂੰ ਆਪਾਂ ਦਾਣੇ ਪਾਣੀ ਦੇ ਲਾਂ ਤੇ ਫਿਰ ਚੱਲਦੇ ਹਾਂ ਆਪਾਂ ਆਪਣੇ ਮੇਨ ਕੰਮ ਵੱਲ, ਜਿਵੇਂ ਆਪਾਂ ਕਰਕੇ ਦਿਖਾਉਣਾ ਤੁਹਾਨੂੰ। ਚਲੋ ਜੀ, ਆ ਜਾਓ ਜੀ। ਵੀਰ ਜੀ, welcome ਹੋ ਗਿਆ ਜੀ ਤੁਹਾਡਾ ਅੱਜ ਦੇ ਟੌਪਿਕ ਤੇ। ਤੇ ਟੌਪਿਕ ਜਿਵੇਂ ਕਿ ਮੈਂ ਦੱਸ ਗਿਆ ਪਿੱਛੇ ਕਿ ਟੌਪਿਕ ਹੈਗਾ ਜੀ ਆਪਣਾ deworming ਦਾ। ਇਹ ਵੀਰ ਜੀ ਚੀਜ਼ ਉੱਥੇ ਕੰਮ ਆਉਂਦੀ ਹੈ ਜਿੱਥੇ ਯਾਰ ਇਕੱਲੇ ਬੰਦੇ ਹੋ, ਜਿਸ ਤਰ੍ਹਾਂ ਆਪਾਂ ਵੀ ਇਕੱਲੇ ਹੀ, ਜਾਂ ਤਾਂ ਨਹੀਂ ਆਪਣੇ ਕੋਲ ਸਿਸਟਮ ਹੈਗਾ ਨਾ, ਤੇ ਇਕੱਲੇ ਬੰਦੇ ਤੇ ਯਾਰ ਵੱਸ ਨਹੀਂ ਹੈ ਕਿ ਉਹਦੇ ਕੋਲ 100 150 ਕਬੂਤਰ ਆ, ਇਕੱਲੇ ਇਕੱਲੇ ਨੂੰ ਫੜ ਕੇ ਉਹਨੂੰ ਫਿਰ ਦਵਾਈ ਦੇਵੇ, ਠੀਕ ਆ। ਤੇ ਇਕੱਲੇ ਇਕੱਲੇ ਨੂੰ ਫਿਰ ਟਾਈਮ ਬਹੁਤ ਲੱਗ ਜਾਂਦਾ, ਰੁਝੇਵੇਂ ਵੀ ਯਾਰ ਬੜੇ ਹੁੰਦੇ ਆ ਨਾ, ਉਹ ਕੰਮਾਂ 'ਚ ਵੀ ਆਪਾਂ ਜਿਹੜੀ ਸਾਡੀ ਫੈਮਿਲੀ ਦੀ ਜ਼ਿੰਮੇਵਾਰੀ ਉਹ ਵੀ ਨਿਭਾਉਣੀ ਜ਼ਰੂਰੀ, ਠੀਕ ਹੈ ਜੀ। ਤੇ ਨਾਲ ਨਾਲ ਚਲੋ ਸ਼ੌਂਕ ਆਪਾਂ ਕਰਦੇ ਹਾਂ, ਪਰ ਜ਼ਿਆਦਾ ਸਾਡੇ ਬੱਚਿਆਂ ਨੂੰ ਵੀ ਸਾਡੀ ਜ਼ਰੂਰਤ ਹੈ ਟਾਈਮ, ਠੀਕ ਹੈ ਜੀ। ਤੇ ਟਾਈਮ ਦੀ ਸ਼ੋਰਟੇਜ ਕਰਕੇ ਇਹ ਤਰੀਕਾ ਮੈਂ ਤੁਹਾਨੂੰ ਦੱਸਦਾ ਕਰਨਾ ਕੀ ਆ। ਜਿਸ ਤਰ੍ਹਾਂ ਮੰਨ ਲਓ ਤੁਸੀਂ ਕੱਲ੍ਹ ਦਵਾਈ ਦੇਣੀ ਆਪਾਂ, ਤੇ ਇੱਕ ਦਿਨ ਪਹਿਲਾਂ, ਅੱਜ ਤੁਸੀਂ 12-1 ਵਜੇ ਕਬੂਤਰਾਂ ਨੂੰ ਦਾਣੇ ਪਾ ਦੇਣੇ ਆ, ਤੇ ਦਾਣੇ ਥੋੜ੍ਹੇ ਜਿਹੇ ਖਿੱਚਵੇਂ ਪਾਉਣੇ ਆ, ਠੀਕ ਹੈ ਜੀ। ਖਿੱਚਵੇਂ ਦਾ ਮਤਲਬ ਕਿ ਰੱਜਵੇਂ ਦਾਣੇ ਨਹੀਂ ਜ਼ਿਆਦਾ ਕਬੂਤਰਾਂ ਨੂੰ ਪਾਉਣੇ, ਤੇ ਹੋ ਸਕਿਆ ਤੇ ਬਾਜਰਾ, ਸਰ੍ਹੋਂ ਜਾਂ ਮੋਟਾ ਕੋਈ ਹੋਰ ਦਾਣਾ ਨਾ ਪਾਓ, ਓਨਲੀ ਕਣਕ ਹੀ ਇਸਤੇਮਾਲ ਕਰੋ। ਤੇ ਕਣਕ ਵੀ ਜੇ 2-3 ਦਿਨ ਪਹਿਲਾਂ ਧੋ ਕੇ ਰੱਖੀ ਆ ਤੁਸੀਂ, ਸੁਕਾ ਕੇ ਰੱਖੀ ਆ, ਤੇ ਉਹ ਵਧੀਆ, ਬਿਲਕੁਲ ਸੁੱਕੀ ਕਣਕ ਨਾ ਪਾਓ, ਜੋ ਜਲਦੀ ਡਾਈਜੈਸਟ ਹੋ ਜੇ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਵਾ ਕਿ ਜੇਕਰ ਤੁਹਾਡੇ ਕਬੂਤਰ 'ਚ, ਸੌਰੀ, ਖੁੱਡੇ 'ਚ ਆਂਡੇ, ਬੱਚੇ, ਆਂਡੇ ਚਲੋ ਛੱਡ ਦਿਓ, ਬੱਚੇ ਆ ਕੱਢੇ, ਤੇ ਉਹਨਾਂ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ। ਉਹ ਕਬੂਤਰ ਨੂੰ ਭਾਵੇਂ ਤੁਸੀਂ ਹੱਥ ਨਾਲ ਦੇ ਦਿਓ, ਜਿਹੜੇ ਦੋ ਚਾਰ ਪੰਜ ਹੋਣਗੇ ਤੇ ਬਾਕੀਆਂ ਵਾਸਤੇ, ਤੇ ਜੇ ਬੱਚੇ ਹੋਣਗੇ ਤੇ ਬੱਚਿਆਂ ਨੂੰ ਤੁਸੀਂ ਦਾਣੇ ਆਪਣੇ ਹੱਥ ਨਾਲ ਦੇ ਦਿਓ, ਠੀਕ ਹੈ ਜੀ। ਦਾਣੇ ਪਾ ਤੇ ਕਬੂਤਰਾਂ ਨੂੰ ਵਾਰੀ ਵਾਰੀ, ਤੇ ਪਾਣੀ ਵੀ ਵਿਖਾ ਦੇਣਾ ਉਹਨਾਂ ਨੂੰ ਇੱਕੋ ਵਾਰ। ਪਾਣੀ ਵਿਖਾ ਕੇ ਉਸ ਤੋਂ ਬਾਅਦ ਯਾਰ ਅਗਲੇ ਦਿਨ 9-10 ਵਜੇ ਤੱਕ ਨਾ ਪਾਣੀ ਪਾਉਣਾ ਤੇ ਨਾ ਉਹਨਾਂ ਨੂੰ ਕੋਈ ਪਾਉਣਾ ਦਾਣਾ। ਸਭ ਤੋਂ ਪਹਿਲਾਂ ਦਵਾਈਆਂ ਮੈਂ ਤੁਹਾਨੂੰ ਦੱਸਦਾ, ਦਵਾਈਆਂ ਦੀ ਮਿਕਦਾਰ ਕੀ ਕੀ ਲੈਣੀ। ਸਭ ਤੋਂ ਪਹਿਲਾਂ ਤੇ ਯਾਰ ਮੈਂ ਡਰੋਂਟਲ ਪਲੱਸ ਯੂਜ਼ ਕਰਦਾ। ਡਰੋਂਟਲ ਪਲੱਸ 100 ਕਬੂਤਰਾਂ ਦਾ ਮੈਂ ਤੁਹਾਨੂੰ ਲੱਗਾ ਦੱਸਣ, 100 ਕਬੂਤਰ, 100, ਇੱਕ ਡਰੋਂਟਲ ਪਲੱਸ ਦੀ ਗੋਲੀ ਲੈ ਲੈਣੀ। ਪਾਣੀ ਹਰ ਕਬੂਤਰ ਦਾ ਤੁਸੀਂ 20-20 ml ਪਾਣੀ ਪਾ ਲੈਣਾ, ਜਿੰਨੇ ਵੀ ਤੁਹਾਡੇ ਕਬੂਤਰ ਬਣਦੇ ਆ, 20-20 ml ਪਾਣੀ ਪਾ ਕੇ ਉਸ ਤੋਂ ਬਾਅਦ ਕੀ ਕਰਨਾ, ਥੋੜ੍ਹਾ ਜਿਹਾ ਪਾਣੀ ਗਰਮ ਕਰਨਾ ਤੇ ਗਰਮ ਕਰਕੇ ਪਾਣੀ ਦੇ ਵਿੱਚ ਸ਼ੱਕਰ ਪਾ ਲਓ, ਇੰਨਾ ਕੁ, ਐਡੀ ਕੁ ਢੇਲੀ, ਜਾਂ ਫਿਰ ਦੋ ਚਮਚੇ ਖੰਡ ਦੇ ਪਾ ਕੇ ਚੰਗੀ ਤਰ੍ਹਾਂ ਉਹਨੂੰ ਵਿੱਚ ਮਿਕਸ ਕਰ ਲੈਣਾ। ਮਿਕਸ ਕਰ ਗਿਆ, ਹੋ ਗਿਆ ਤੁਹਾਡਾ। ਤੇ ਉਹ ਜਿਹੜੀ ਦਵਾਈ ਤੁਸੀਂ ਪੀ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਢੱਕਣ ਵਿੱਚ ਐਲਬੋ ਬਾਰ ਦਵਾਈ ਆਉਂਦੀ ਆ, ਉਹ ਵੀ ਕੀੜਿਆਂ ਤੋਂ ਹੁੰਦੀ, ਉਹਦਾ ਪਾ ਦੇਣਾ। ਇੱਕ ਢੱਕਣ ਪਾ ਦੇਣਾ ਤੁਸੀਂ, ਕੀ ਉਹਨੂੰ ਆਂਹਦੇ ਆ, ਹਾਈਟੈਕ ਦਾ, ਠੀਕ ਹੈ ਜੀ। ਇਹ ਪਾ ਤਾ ਜਦੋਂ, ਚੰਗੀ ਤਰ੍ਹਾਂ ਉਹ ਪਾਣੀ ਨੂੰ ਤੁਸੀਂ ਘੋਲ ਲੈਣਾ, ਠੀਕ ਹੈ ਜੀ। ਚੰਗੀ ਤਰ੍ਹਾਂ ਪਾਣੀ ਨੂੰ ਜਦੋਂ ਤੁਸੀਂ ਘੋਲ ਲਿਆ ਤੇ ਘੋਲ ਕੇ ਪਾਣੀ ਤੇ ਕਬੂਤਰਾਂ ਦੇ ਕੋਲ ਜਾਣਾ ਤੁਸੀਂ ਆਪਣੇ ਕੋਲ, ਠੀਕ ਹੈ ਵੀਰ ਜੀ। ਕਬੂਤਰਾਂ ਕੋਲ ਚੱਲ ਗਏ ਤੇ ਕਬੂਤਰਾਂ ਕੋਲ ਜਾ ਕੇ ਤੁਸੀਂ ਕਰਨਾ ਕੀ ਆ ਕਿ ਇਹ ਜਿਹੜਾ ਪਾਣੀ ਆ ਇਹਨੂੰ ਡੋਰੀਆਂ 'ਚ ਪਾਉਣਾ, ਠੀਕ। ਡੋਰੀ 'ਚ ਪਾ ਕੇ ਪਾਣੀ ਤੇ ਕਬੂਤਰ ਨੂੰ ਤੁਸੀਂ ਖੁੱਡੇ ਜੇ ਤੁਹਾਡੇ ਦੋ ਜਾਂ ਤਿੰਨ, ਉਹਨਾਂ ਨੂੰ ਵਾਰੀ ਵਾਰੀ ਕਬੂਤਰਾਂ ਨੂੰ ਛੱਡਣਾ, ਠੀਕ ਹੈ। ਛੱਡ ਕੇ ਤੇ ਪਾਣੀ ਵੇਖੋ ਕਬੂਤਰਾਂ ਨੇ, ਕਿਉਂਕਿ ਰਾਤ ਦੇ ਕੱਲ੍ਹ ਦੇ ਦਾਣੇ ਖਾਧੇ ਹੁੰਦੇ, ਵੈਸੇ ਵੀ ਥੋੜ੍ਹੀ ਜਿਸ ਤਰ੍ਹਾਂ ਗਰਮੀ ਹੋ ਗਈ ਆ, ਤਿਹਾਏ ਹੋਣੇ ਕਬੂਤਰ, ਤੇ ਐਂ ਕਬੂਤਰਾਂ ਡੀਕਾਂ ਭਰ ਭਰ ਪਾਣੀ ਆਪਣੇ ਪੂਰੇ ਪੋਟਾਂ ਭਰ ਲੈਣੇ ਆ। ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਤੁਸੀਂ ਉਹਨਾਂ ਦੇ ਖੁੱਡਿਆਂ 'ਚ ਵਾੜੀ ਜਾਣਾ। ਵਾੜ ਕੇ ਜੇ ਪਾਣੀ ਥੋੜ੍ਹਾ ਬਹੁਤਾ ਵਧੂਗਾ ਤਾਂ ਉਹਨੂੰ ਡੋਲ੍ਹ ਦੇਣਾ ਤੇ ਉਹਨਾਂ ਦੇ ਅੰਦਰ ਜਿਹੜੇ ਉਹ ਭਰ ਕੇ ਦੋ ਕੁੱਜੇ ਪਾਣੀ ਦੇ ਰੱਖ ਦੇਣੇ। ਇਹ ਚੀਜ਼ ਦਾ ਵੀਰ ਜੀ ਧਿਆਨ ਰੱਖੋ ਜ਼ਰੂਰ, ਕਿਉਂਕਿ ਜਦੋਂ ਆਪਾਂ ਕੋਈ ਵੀ ਕੀੜਿਆਂ ਵਾਲੀ ਦਵਾਈ ਦਿੰਦੇ ਹਾਂ ਨਾ, ਫਿਰ ਵਾਟਰ ਬੜਾ ਲੋਸ ਹੁੰਦਾ, ਬੋਡੀ 'ਚੋਂ ਪਾਣੀ ਬੜਾ ਨਿਕਲਦਾ। ਤੁਸੀਂ ਕੀ ਕਰਨਾ, ਸਾਰਿਆਂ ਤੁਹਾਡੇ ਖੁੱਡਿਆਂ 'ਚ ਪਾਣੀ ਦੇ ਕੁੱਜੇ ਭਰ ਕੇ ਤੁਸੀਂ ਰੱਖ ਦੇਣੇ। ਕੁੱਜੇ ਭਰ ਕੇ ਰੱਖ ਤੇ ਆਪੇ ਪਾਣੀ ਜਦੋਂ ਉਹਨਾਂ ਨੂੰ ਪਿਆਸ ਲੱਗੇ ਪੀ ਜਾਣ, ਛੱਡੀ ਜਾਣ। ਜਦੋਂ ਪਾਣੀ ਪੀਣਗੇ ਹੌਲੀ ਹੌਲੀ ਫਿਰ ਉਹਨਾਂ ਪਤਲੀਆਂ ਵਿੱਠਾਂ ਮਾਰਨ ਲੱਗ ਜਾਣੀਆਂ ਤੇ ਜਿਹੜੇ ਕੀੜੇ ਆ ਤੇ ਉਹ ਉਹਨਾਂ ਦੇ ਫਿਰ ਨਿਕਲਣ ਲੱਗ ਜਾਣੇ ਬੋਡੀ ਦੇ ਵਿੱਚੋਂ, ਠੀਕ ਹੈ ਜੀ। ਤੇ ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਇੱਕ ਵਾਰੀ ਦਵਾਈ ਵਾਲਾ ਪਾਣੀ ਪੀ ਲੈਣ, ਉਹ ਤੋਂ ਘੰਟਾ ਡੇਢ ਘੰਟਾ ਰੋਕ ਕੇ ਤੁਸੀਂ ਫਿਰ ਦੂਜਾ ਪਾਣੀ ਉਹਨਾਂ ਅੱਗੇ ਰੱਖਣਾ, ਕਿਉਂਕਿ ਉਹ ਜਿਹੜਾ ਪਾਣੀ ਅੰਦਰ ਗਿਆ ਵਾ, ਉਹ ਪਾਣੀ ਜਦੋਂ ਆਪਣਾ ਅਸਰ ਕਰੂਗਾ ਅੰਦਰੋਂ, ਤੇ ਫਿਰ ਜਦੋਂ ਕਬੂਤਰਾਂ ਨੇ ਫਿਰ ਵਿੱਠਾਂ ਮਾਰਨੀਆਂ ਸ਼ੁਰੂ ਹੋ ਜਾਂਦੀਆਂ ਕੋਈ 30-40 ਮਿੰਟ ਬਾਅਦ, ਉਹ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪਾਣੀ ਰੱਖਣਾ। ਤੇ ਪਾਣੀ ਜਦੋਂ ਰੱਖੋਗੇ ਫਿਰ ਉਹਨਾਂ ਨੇ ਆਪਣੇ ਆਪ ਵਿੱਠਾਂ ਮਾਰੀ ਜਾਣੀਆਂ ਤੇ ਜਿਹੜੇ ਕੀੜੇ ਆ ਸਾਰਾ ਅੰਦਰ ਸਾਫ਼ ਹੋ ਜਾਣਾ। ਤੇ ਕੋਈ ਤੁਸੀਂ ਫਿਰ 2-3 ਵਜੇ ਫਿਰ ਤੁਸੀਂ ਆਪਣੇ ਕਬੂਤਰਾਂ ਨੂੰ ਦਾਣੇ ਪਾ ਦੇਣੇ, ਠੀਕ ਹੈ ਜੀ। ਇਹ ਪ੍ਰੋਸੈਸ ਆ। ਤੇ ਹੁਣ ਚੱਲਦੇ ਹਾਂ ਵੀਡੀਓ ਦੇ ਨੈਕਸਟ ਪਾਰਟ 'ਚ, ਉਸ 'ਚ ਮੈਂ ਤੁਹਾਨੂੰ ਦਵਾਈਆਂ ਦਿਖਾਉਣਾ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕਬੂਤਰਾਂ ਨੂੰ ਪਾ ਕੇ ਦਿਖਾਉਣਾ ਕਿ ਕਬੂਤਰਾਂ ਦਾ ਰਿਜ਼ਲਟ ਕਿਵੇਂ ਆਉਂਦਾ, ਕਿਵੇਂ ਪਾਣੀ ਪੀਂਦੇ ਆ ਤੇ ਕਿਵੇਂ ਉਸ ਤੋਂ ਬਾਅਦ ਸਿਸਟਮ ਆ। ਤੇ ਵੀਡੀਓ ਨਾਲ ਮੇਰੇ ਭਰਾ ਬਣੇ ਰਹੋ। ਹਾਂਜੀ ਵੀਰ ਜੀ, ਆ ਗਏ ਆਪਾਂ ਵੀਡੀਓ ਦੇ ਨੈਕਸਟ ਪਾਰਟ 'ਚ। ਆਹ ਦਵਾਈ ਵੇਖੋ ਆਪਾਂ ਕੋਲੇ ਪਈ ਆ, ਰੰਗ ਇਹਦਾ ਤਾਂ ਥੋੜ੍ਹਾ ਜਿਹਾ ਬਦਲਿਆ ਹੋਇਆ, ਇਹ 'ਚ ਮੈਂ ਸ਼ੱਕਰ ਪਾਈ, ਠੀਕ ਹੈ ਜੀ, ਖੰਡ ਨਹੀਂ ਪਾਈ, ਸ਼ੱਕਰ ਪਾਈ ਆਪਾਂ ਤੇ ਵਿੱਚ ਪਾਈ ਆਪਾਂ ਕਬੂਤਰਾਂ ਨੂੰ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਸਤੇਮਾਲ ਕਰਕੇ ਵਿਖਾਉਣਾ, ਠੀਕ ਹੈ। ਤੇ ਇੱਕ ਮਿੰਟ ਰੁਕ ਜਾਓ, ਆਪਾਂ ਮਿਲਦੇ ਹਾਂ ਖੁੱਡੇ ਦੇ ਵਿੱਚ, ਮੈਂ ਲੈ ਕੇ ਆਉਣਾ ਤੇ ਉੱਥੇ ਮੈਂ ਵੀਡੀਓ ਕਰਦਾ ਦੁਬਾਰਾ ਸ਼ੁਰੂ। ਆਹ ਵੇਖੋ, ਦਵਾਈ ਆਪਾਂ ਪਾਤੀ ਆ ਤੇ ਥੋੜ੍ਹੀ ਜਿਹੀ ਰਹਿ ਗਈ, ਇਹ ਆਪਾਂ ਬਾਅਦ 'ਚ ਯੂਜ਼ ਕਰਦੇ ਹਾਂ। ਤੇ ਮੈਂ ਕਬੂਤਰ ਖੋਲ੍ਹਦਾ ਅੱਜ। ਹਾ ਹਾ ਹਾ, ਵੇਖਿਓ ਹੁਣ ਤੁਸੀਂ ਕਬੂਤਰ ਪਾਣੀ ਕਿਵੇਂ ਪੀਂਦੇ ਆ, ਤੁਸੀਂ ਆਪੇ ਵੇਖ ਲੈਣਾ। ਪੀਣ ਲੱਗ ਗਏ ਹੌਲੀ ਹੌਲੀ, ਐਂ ਡੀਕਾਂ ਲਾ ਲਾ ਪੀਣ ਡਏ। ਜਿੰਨਾ ਪੀ ਲੈਣ, 5 ml ਪੀ ਲੈਣ, 10 ml ਪੀ ਲੈਣ, ਕੋਈ ਚੱਕਰ ਨਹੀਂ, ਉਹਨਾਂ ਨੇ ਆਪਣਾ ਅਸਰ ਕਰ ਦੇਣਾ। ਠੀਕ ਹੈ ਜੀ। ਤੇ ਵੇਖੋ, ਆਹ ਪੀਣ ਲੱਗ ਗਿਆ ਪਾਣੀ।
ਇਹ ਪੱਠੇ ਆ ਛੋਟੇ ਸਾਰੇ ਜਿਹੜੇ ਕਲੀਆਂ ਸਾਫ਼ ਕਰ ਰਹੇ।